Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਪੰਜਾਬ ਦੀਆਂ ਸਰਕਾਰੀ ਬੱਸਾਂ ਵਿੱਚ ਮੁਫਤ ਸਫ਼ਰ ਕਰਨ ਵਾਲੀਆਂ ਔਰਤਾਂ ਲਈ ਵੱਡੀ ਖਬਰ, ਆਧਾਰ ਕਾਰਡ ਹੋਣਗੇ ਬੰਦ। ਸਮਾਣਾ ਵੈਨ ਹਾਦਸੇ ਤੇ ਸੀਐਮ Bhagwant Mann ਦਾ ਵੱਡਾ ਐਕਸ਼ਨ, ਕੁਤਾਹੀ ਕਰਨ ਵਾਲਿਆਂ ਅਫਸਰਾਂ ਤੇ ਕਾਰਵਾਈ ਦੇ ਦਿੱਤੇ ਹੁਕਮ। ਦੁਬਈ ਵਿੱਚ ਸਿੱਖਾਂ ਦੇ ਕਕਾਰ ਉਤਾਰਨ ਦੇ ਮਾਮਲੇ 'ਚ ਅਕਾਲੀ ਦਲ ਦੀ ਵੱਡੀ ਮੰਗ, ਹਰਸਿਮਰਤ ਕੌਰ ਬਾਦਲ ਨੇ ਵਿਦੇਸ਼ ਮੰਤਰੀ ਨੂੰ UAE ਨਾਲ ਗੱਲਬਾਤ ਕਰਕੇ ਸਿੱਖ ਕਕਾਰਾਂ ਬਾਰੇ ਜਾਣਕਾਰੀ ਦੇਣ ਦੀ ਕੀਤੀ ਅਪੀਲ। ਪੰਜਾਬ ਵਿੱਚ ਜੁਲਾਈ 'ਚ ਲਾਗੂ ਹੋਵੇਗਾ ਇਹ ਨਵਾਂ ਸਿਸਟਮ, ਪੰਜਾਬ ਸਰਕਾਰ ਨੇ ਟਰਾਇਲ ਕੀਤਾ ਸ਼ੁਰੂ। ਪੰਜਾਬ 'ਚ ਫਰਦ ਲੈਣ ਵਾਲਿਆਂ ਲਈ ਚੰਗੀ ਖਬਰ, ਹੁਣ ਖੱਜਲ ਖੁਆਰੀ ਹੋਵੇਗੀ ਖਤਮ। ਯੂਟਿਊਬਰ ਜਸਵੀਰ ਸਿੰਘ ਦੀ ਕੋਰਟ 'ਚ ਹੋਈ ਪੇਸ਼ੀ, ਪੁਲਿਸ ਨੂੰ ਮਿਲਿਆ 2 ਦਿਨਾਂ ਦਾ ਹੋਰ ਰਿਮਾਂਡ। ਪੰਜਾਬ ਦੇ ਲੋਕਾਂ ਲਈ ਵੱਡੀ ਖੁਸ਼ਖਬਰੀ, ਕੇਂਦਰ ਸਰਕਾਰ ਨੇ ਤਿੰਨ ਵੱਡੇ ਪ੍ਰੋਜੈਕਟਾਂ ਨੂੰ ਦਿੱਤੀ ਮਨਜ਼ੂਰੀ। ਭਾਰਤ ਭੂਸ਼ਣ ਆਸ਼ੂ ਨੂੰ ਮਿਲੀ ਅਗਾਊਂ ਜ਼ਮਾਨਤ, ਵਿਜੀਲੈਂਸ ਨੇ ਭਾਰਤ ਭੂਸ਼ਣ ਆਸ਼ੂ ਨੂੰ ਭੇਜੇ ਸੀ ਸੰਮਣ। ਪੰਜਾਬ ਦੀਆਂ ਇਹਨਾਂ ਕੁੜੀਆਂ ਲਈ ਵੱਡੀ ਖੁਸ਼ਖਬਰੀ, Bhagwant Mann ਸਰਕਾਰ ਨੇ ਜਾਰੀ ਕੀਤੇ ਕਰੋੜਾਂ ਰੁਪਏ। ਸਰਕਾਰੀ ਦਫ਼ਤਰਾਂ ਵਿੱਚ ਲਾਗੂ ਹੋਵੇਗਾ ਇਹ ਸਿਸਟਮ, ਕੇਂਦਰੀ ਬਿਜਲੀ ਮੰਤਰੀ ਨੇ ਲਿਆ ਫੈਸਲਾ। ਫੈਸਲੇ ਮਗਰੋਂ ਕਿਸਾਨਾਂ ਨੇ ਵਿਰੋਧ ਕਰਨ ਦਾ ਕੀਤਾ ਐਲਾਨ। ਪੰਜਾਬ ਸਰਕਾਰ ਵੱਲੋਂ ਦਿੱਤੀ ਜਾ ਰਹੀ ਮੁਫਤ ਬੱਸ ਸੇਵਾ ਦਾ ਲਾਭ ਲੈ ਰਹੀਆਂ ਲਗਭਗ 1 ਕਰੋੜ 40 ਲੱਖ ਔਰਤਾਂ ਲਈ ਵੱਡੀ ਖਬਰ ਸਾਹਮਣੇ ਆਈ ਹੈ। ਪਤਾ ਲੱਗਿਆ ਹੈ ਕਿ ਬੱਸਾਂ ਵਿੱਚ ਮੁਫਤ ਸਫ਼ਰ ਕਰਨ ਲਈ ਸੂਬੇ ਤੋਂ ਬਾਹਰ ਦੀਆਂ ਬਹੁਤ ਸਾਰੀਆਂ ਔਰਤਾਂ ਜਾਅਲੀ ਆਧਾਰ ਕਾਰਡ ਦੀ ਵਰਤੋਂ ਕਰਕੇ PRTC ਨਾਲ ਧੋਖਾ ਕਰ ਰਹੀਆਂ ਹਨ। ਹਾਲ ਹੀ ਵਿੱਚ ਵੱਖ-ਵੱਖ ਔਰਤਾਂ ਦੇ ਇੱਕੋ ਆਧਾਰ ਕਾਰਡ ਨੰਬਰ 'ਤੇ ਵੱਖ-ਵੱਖ ਆਧਾਰ ਕਾਰਡ ਹੋਣ ਦਾ ਮਾਮਲਾ PRTC ਅਧਿਕਾਰੀਆਂ ਦੇ ਧਿਆਨ ਵਿੱਚ ਆਇਆ ਹੈ। ਇਸ ਧੋਖਾਧੜੀ ਨੂੰ ਰੋਕਣ ਲਈ PRTC ਦੇ ਸੀਨੀਅਰ ਅਧਿਕਾਰੀਆਂ ਨੇ ਪੰਜਾਬੀ ਔਰਤਾਂ ਲਈ ਮੁਫਤ ਬੱਸ ਸੇਵਾ ਜਾਰੀ ਰੱਖਣ ਅਤੇ ਉਹਨਾਂ ਦੇ RFID ਬਣਾਉਣ ਦਾ ਫੈਸਲਾ ਕੀਤਾ ਹੈ, ਤਾਂ ਜੋ ਪੰਜਾਬ ਤੋਂ ਬਾਹਰ ਕੋਈ ਵੀ ਔਰਤ ਮੁਫਤ ਬੱਸ ਸੇਵਾ ਦਾ ਲਾਭ ਨਾ ਲੈ ਸਕੇ। PRTC ਦੇ ਸੀਨੀਅਰ ਅਧਿਕਾਰੀ ਗੁਰਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਬੱਸਾਂ ਵਿੱਚ ਟਿਕਟ ਜਾਰੀ ਕਰਦੇ ਸਮੇਂ ਕੰਡਕਟਰ ਕੋਲ ਇਹ ਜਾਂਚ ਕਰਨ ਦਾ ਕੋਈ ਤਰੀਕਾ ਨਹੀਂ ਹੈ ਕਿ ਆਧਾਰ ਕਾਰਡ ਅਸਲੀ ਹੈ ਜਾਂ ਨਕਲੀ। ਕਈ PRTC ਕੰਡਕਟਰਾਂ ਨੇ ਜਾਅਲੀ ਆਧਾਰ ਕਾਰਡਾਂ ਦੀ ਵਰਤੋਂ ਕਰਕੇ PRTC ਨਾਲ ਧੋਖਾ ਕੀਤਾ ਹੈ। ਪਿਛਲੇ ਕੁਝ ਦਿਨਾਂ ਵਿੱਚ ਹੈੱਡਕੁਆਰਟਰ ਵਿੱਚ ਕਈ ਵਾਰ ਇਹ ਰਿਪੋਰਟ ਕੀਤੀ ਗਈ ਹੈ ਕਿ ਬਹੁਤ ਸਾਰੀਆਂ ਔਰਤਾਂ ਨੇ ਇੱਕੋ ਆਧਾਰ ਕਾਰਡ ਨੰਬਰ 'ਤੇ ਆਪਣੇ ਆਧਾਰ ਕਾਰਡ ਬਣਵਾਏ ਹਨ ਅਤੇ ਜੇ ਇਸ ਦਾ ਵਿਰੋਧ ਕੀਤਾ ਜਾਂਦਾ ਹੈ ਤਾਂ ਔਰਤਾਂ ਬੱਸ ਕੰਡਕਟਰਾਂ ਨਾਲ ਬਹਿਸ ਕਰਨ ਲੱਗ ਜਾਂਦੀਆਂ ਹਨ। ਪੰਜਾਬ ਦੇ ਮੁੱਖ ਮੰਤਰੀ Bhagwant Mann ਬੀਤੇ ਦਿਨੀਂ ਪਟਿਆਲਾ ਦੇ ਸਮਾਣਾ ਪਹੁੰਚੇ। ਇਸ ਮੌਕੇ ਉਹਨਾਂ ਨੇ ਸਮਾਣਾ ਵਿਖੇ ਹੋਏ ਵੈਨ ਸੜਕ ਹਾਦਸੇ 'ਚ ਮਾਰੇ ਗਏ ਬੱਚਿਆਂ ਦੇ ਪਰਿਵਾਰਾਂ ਨਾਲ ਮੁਲਾਕਾਤ ਕੀਤੀ ਤੇ ਪੀੜਿਤ ਪਰਿਵਾਰਾਂ ਨੂੰ ਸੀਐਮ ਮਾਨ ਨੇ ਇਨਸਾਫ ਦਾ ਭਰੋਸਾ ਦਿੱਤਾ ਹੈ। ਨਾਲ ਹੀ ਮੁੱਖ ਮੰਤਰੀ ਮਾਨ ਵੱਲੋਂ ਇਸ 'ਤੇ ਵੱਡਾ ਐਕਸ਼ਨ ਲੈਂਦਿਆਂ ਕਿਹਾ ਗਿਆ ਹੈ ਕਿ ਕੁਤਾਹੀ ਕਰਨ ਵਾਲੇ ਅਫਸਰਾਂ ਨੂੰ ਲਾਈਨ ਹਾਜ਼ਰ ਕੀਤਾ ਜਾਵੇਗਾ ਤੇ ਨਾਲ ਹੀ ਉਹਨਾਂ ਦੀਆਂ ਬਦਲੀਆਂ ਵੀ ਕੀਤੀਆਂ ਜਾਣਗੀਆਂ। ਇਹ ਵੀ ਕਿਹਾ ਗਿਆ ਹੈ ਕਿ ਜੇਕਰ ਕਿਸੇ ਵੱਲੋਂ ਪੁਲਿਸ ਉੱਤੇ ਕਿਸੇ ਕਿਸਮ ਦਾ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, FIR ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹ ਭਾਵੇਂ ਪਾਰਟੀ ਦਾ ਕੋਈ ਅਹੁਦੇਦਾਰ ਹੋਵੇ ਜਾਂ ਪਾਰਟੀ ਦਾ ਵਿਧਾਇਕ ਹੋਵੇ, ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਸੀਐਮ ਮਾਨ ਨੇ ਕਿਹਾ ਕਿ ਸਮਾਣਾ ਦੇ ਹਸਪਤਾਲ ਨੂੰ ਅਪਗ੍ਰੇਡ ਕਰਕੇ ਉਸ ਨੂੰ ਐਂਬੂਲੈਂਸਾਂ ਦਿੱਤੀਆਂ ਜਾਣਗੀਆਂ ਤੇ ਇਸ ਹਾਦਸੇ ਵਿੱਚ ਜਿਹੜੇ ਬੱਚੇ ਮਾਰੇ ਗਏ ਹਨ, ਉਹਨਾਂ ਦੇ ਨਾਂ ਉੱਤੇ ਐਂਬੂਲੈਂਸਾਂ ਦੇ ਨਾਂ ਰੱਖੇ ਜਾਣਗੇ ਤੇ ਇੱਕ ਚਾਈਲਡ ਮੈਮੋਰੀਅਲ ਵੀ ਬਣਾਇਆ ਜਾਵੇਗਾ ਅਤੇ ਇੱਕ ਵੈਲਫੇਅਰ ਸੁਸਾਇਟੀ ਵੀ ਬਣਾਈ ਜਾਵੇਗੀ, ਜਿਸ ਵਿੱਚ ਪੀੜਿਤ ਪਰਿਵਾਰ ਬੱਚਿਆਂ ਲਈ ਕੰਮ ਕਰ ਸਕਦੇ ਹਨ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਬਠਿੰਡਾ ਤੋਂ ਐਮਪੀ ਹਰਸਿਮਰਤ ਕੌਰ ਬਾਦਲ ਨੇ ਵਿਦੇਸ਼ ਮੰਤਰੀ ਡਾਕਟਰ ਐਸ ਜੈਸ਼ੰਕਰ ਨੂੰ ਅਪੀਲ ਕੀਤੀ ਹੈ ਕਿ ਯੂਏਈ ਸਰਕਾਰ ਨਾਲ ਗੱਲਬਾਤ ਆਰੰਭ ਕੇ ਉਹਨਾਂ ਨੂੰ ਕਿਰਪਾਨ ਸਮੇਤ ਸਿੱਖਾਂ ਦੇ ਪੰਜ ਕਕਾਰਾਂ ਬਾਰੇ ਜਾਣੂ ਕਰਵਾਇਆ ਜਾਵੇ ਅਤੇ ਸਿੱਖਾਂ ਨੂੰ ਬਿਨਾਂ ਰੋਕ ਟੋਕ ਦੇ ਕਕਾਰ ਧਾਰਨ ਕਰਨ ਦੀ ਆਗਿਆ ਦਿੱਤੀ ਜਾਵੇ। ਵਿਦੇਸ਼ ਮੰਤਰੀ ਨੂੰ ਲਿਖੇ ਪੱਤਰ 'ਚ ਬਠਿੰਡਾ ਦੇ ਐਮਪੀ ਨੇ ਕਿਹਾ ਕਿ ਉਹ ਇਹ ਅਪੀਲ ਇਸ ਕਰਕੇ ਕਰ ਰਹੇ ਹਨ ਕਿਉਂਕਿ ਯੂਏਈ ਵਿੱਚ ਭਾਰਤੀ ਸਫਾਰਤਖਾਨੇ ਨੇ ਇਹ ਐਡਵਾਈਜ਼ਰੀ ਜਾਰੀ ਕੀਤੀ ਹੈ ਕਿ ਭਾਰਤੀ ਲੋਕ ਯੂਏਈ ਦੇ ਕਾਨੂੰਨ ਦੀ ਧਾਰਾ 405 ਤਹਿਤ ਉਹ ਤਿੱਖੀਆਂ ਵਸਤਾਂ ਲੈ ਕੇ ਯੂਏਈ ਨਾ ਆਉਣ। ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਇਸ ਐਡਵਾਈਜ਼ਰੀ ਨੇ ਸਿੱਖਾਂ, ਮੁਸਾਫਰਾਂ ਤੇ ਵਸਨੀਕਾਂ ਨੂੰ ਨਿਰਾਸ਼ ਕੀਤਾ ਹੈ ਤੇ ਉਹਨਾਂ ਵਿੱਚ ਮਾਨਸਿਕ ਪੀੜਾ ਪੈਦਾ ਕੀਤੀ ਹੈ। ਉਹਨਾਂ ਕਿਹਾ ਕਿ ਅਜਿਹੀਆਂ ਘਟਨਾਵਾਂ ਵਾਪਰੀਆਂ ਹਨ ਜਿੱਥੇ ਸਿੱਖਾਂ ਨੂੰ ਆਪਣੀ ਕਿਰਪਾਨ ਤੇ ਹੋਰ ਕਕਾਰ ਹਟਾਉਣ ਲਈ ਮਜਬੂਰ ਕੀਤਾ ਗਿਆ। ਉਹਨਾਂ ਨੇ ਅਬੂ ਧਾਬੀ ਵਿੱਚ ਇੱਕ ਬਜ਼ੁਰਗ ਸਿੱਖ ਨੂੰ ਕਿਰਪਾਨ ਅਤੇ ਦਸਤਾਰ ਲਾਹੁਣ ਲਈ ਮਜਬੂਰ ਕੀਤੇ ਜਾਣ ਦੀ ਘਟਨਾ ਦਾ ਵੀ ਹਵਾਲਾ ਦਿੱਤਾ। ਹਰਸਿਮਰਤ ਕੌਰ ਬਾਦਲ ਨੇ ਵਿਦੇਸ਼ ਮੰਤਰੀ ਨੂੰ ਇਹ ਵੀ ਅਪੀਲ ਕੀਤੀ ਹੈ ਕਿ ਉਹ ਕੌਮੀ ਘੱਟ ਗਿਣਤੀ ਕਮਿਸ਼ਨ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਫਦ ਯੂਏਈ ਅਧਿਕਾਰੀਆਂ ਅਤੇ ਸੰਬੰਧਿਤ ਕੌਮਾਂਤਰੀ ਏਜੰਸੀਆਂ ਨਾਲ ਗੱਲਬਾਤ ਕਰਨ ਵਾਸਤੇ ਭੇਜਣ ਤਾਂ ਜੋ ਉਹਨਾਂ ਨੂੰ ਸਿੱਖ ਕਕਾਰਾਂ ਬਾਰੇ ਜਾਣੂ ਕਰਵਾਇਆ ਜਾ ਸਕੇ। ਪੰਜਾਬ 'ਚ ਕਿਸਾਨਾਂ ਦੀ ਭਲਾਈ ਲਈ ਸਰਕਾਰ ਵੱਲੋਂ ਜੁਲਾਈ ਮਹੀਨੇ ਤੱਕ ਨਵਾਂ ਸਿਸਟਮ ਲਾਗੂ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ ਤੇ ਇਸ ਸੰਬੰਧੀ ਟਰਾਇਲ ਪੂਰਾ ਕਰ ਲਿਆ ਗਿਆ ਹੈ। ਦਰਅਸਲ ਸੂਬੇ 'ਚ ਹੁਣ ਨਕਲੀ ਬੀਜ ਦੀ ਵਿਕਰੀ ਨਹੀਂ ਹੋ ਸਕੇਗੀ, ਕਿਉਂਕਿ ਹੁਣ ਹਰ ਦੁਕਾਨ 'ਤੇ ਸਿਰਫ QR code ਵਾਲਾ ਬੀਜ ਹੀ ਮਿਲੇਗਾ। ਜਿਵੇਂ ਹੀ ਕਿਸਾਨ ਇਸ ਕੋਡ ਨੂੰ ਸਕੈਨ ਕਰੇਗਾ ਤਾਂ ਉਸ ਖੇਤ ਦਾ ਨਕਸ਼ਾ, ਕਿਸਾਨ ਦਾ ਨਾਮ, ਬੀਜ ਬਣਾਉਣ ਵਾਲੀ ਕੰਪਨੀ, ਲੈਬ ਟੈਸਟਿੰਗ ਰਿਪੋਰਟ ਅਤੇ ਦੁਕਾਨਦਾਰ ਤੱਕ ਦੀ ਜਾਣਕਾਰੀ ਮੋਬਾਈਲ 'ਤੇ ਦਿਖ ਜਾਵੇਗੀ। ਦੱਸਿਆ ਜਾ ਰਿਹਾ ਹੈ ਕਿ ਇਸ ਸਿਸਟਮ ਨੂੰ ਜੁਲਾਈ ਮਹੀਨੇ ਤੱਕ ਪੂਰੇ ਸੂਬੇ 'ਚ ਲਾਗੂ ਕਰ ਦਿੱਤਾ ਜਾਵੇਗਾ ਅਤੇ ਇਸ ਸੰਬੰਧੀ ਸਰਕਾਰ ਨੇ ਟਰਾਇਲ ਪੂਰਾ ਕਰ ਲਿਆ ਹੈ। ਸਿਰਫ ਇੰਨਾ ਹੀ ਨਹੀਂ, ਦੁਕਾਨਦਾਰਾਂ ਨੂੰ ਕਿੱਥੋਂ ਬੀਜ ਪਹੁੰਚਿਆ, ਕਿਸ ਕੰਪਨੀ ਨੇ ਪੈਕ ਕੀਤਾ ਅਤੇ ਬੀਜ ਦਾ ਔਨਲਾਈਨ ਰਿਕਾਰਡ, ਸੈਂਪਲ ਦੀ ਜਾਣਕਾਰੀ ਸਭ ਕੁਝ ਸਕੈਨਿੰਗ ਤੋਂ ਪਤਾ ਲੱਗ ਜਾਵੇਗਾ। ਇੱਕ ਹਿੰਦੀ ਅਖਬਾਰ ਦੀ ਖਬਰ ਮੁਤਾਬਿਕ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਕਿਹਾ ਕਿ ਕੇਂਦਰ ਸਰਕਾਰ ਨਾਲ ਇਸ ਹਫ਼ਤੇ ਪੋਰਟਲ ਸਾਥੀ 2 ਨੂੰ ਲੈ ਕੇ ਬੈਠਕ ਹੋਈ ਹੈ ਤੇ ਇਸ ਦਾ ਟਰਾਇਲ ਸਫਲ ਰਿਹਾ ਹੈ। ਹੁਣ ਕੋਈ ਵੀ ਦੁਕਾਨਦਾਰ ਨਕਲੀ ਬੀਜ ਨਹੀਂ ਵੇਚ ਸਕੇਗਾ। ਪੰਜਾਬ 'ਚ ਫਰਦ ਲੈਣ ਵਾਲਿਆਂ ਲਈ ਚੰਗੀ ਖਬਰ ਸਾਹਮਣੇ ਆਈ ਹੈ। ਜੇਕਰ ਤੁਸੀਂ ਜ਼ਮੀਨ ਸੰਬੰਧੀ ਕੋਈ ਕੰਮ ਕਰਵਾਉਣਾ ਹੈ ਤੇ ਫਰਦ ਕੇਂਦਰ ਜਾ ਰਹੇ ਹੋ ਤਾਂ ਇਹ ਖਬਰ ਤੁਹਾਡੇ ਲਈ ਰਾਹਤ ਭਰੀ ਹੋ ਸਕਦੀ ਹੈ। ਦੱਸ ਦਈਏ ਕਿ ਫਰਦ ਕੇਂਦਰਾਂ 'ਤੇ ਕੰਮ ਕਰ ਰਹੇ ਠੇਕਾ ਮੁਲਾਜ਼ਮਾਂ ਨੇ ਹੜਤਾਲ ਵਾਪਸ ਲੈ ਲਈ ਹੈ। ਜਾਣਕਾਰੀ ਅਨੁਸਾਰ ਸੂਬੇ ਅੰਦਰ 2007 ਵਿੱਚ ਲੋਕਾਂ ਦੀ ਸਹੂਲਤ ਲਈ ਫਰਦ ਲੈਣ ਦੀ ਪ੍ਰਕਿਰਿਆ ਨੂੰ ਆਸਾਨ ਬਣਾਉਂਦਿਆਂ ਔਨਲਾਈਨ ਫਰਦ ਕੇਂਦਰ ਪ੍ਰੋਜੈਕਟ ਸ਼ੁਰੂ ਕੀਤੇ ਗਏ, ਜਿਸ ਦੇ 18 ਸਾਲ ਲੰਘਣ ਤੋਂ ਬਾਅਦ ਹੁਣ ਸੂਬੇ ਭਰ ਦੇ 900 ਤੋਂ ਵੱਧ ਫਰਦ ਕੇਂਦਰਾਂ 'ਚ ਕੰਮ ਕਰਦੇ ਮੁਲਾਜ਼ਮਾਂ ਦੇ ਸੇਵਾ ਕਾਲ ਵਿੱਚ ਵਾਧਾ ਨਾ ਹੋਣ ਕਾਰਨ ਬੇਰੁਜ਼ਗਾਰੀ ਦੀ ਤਲਵਾਰ ਲਟਕਦੀ ਦਿਖਾਈ ਦੇ ਰਹੀ ਹੈ, ਜਿਸ ਕਾਰਨ ਪਿਛਲੇ 3 ਦਿਨਾਂ ਤੋਂ ਸਮੁੱਚੇ ਕਰਮਚਾਰੀ ਕਲਮ ਛੋੜ ਹੜਤਾਲ 'ਤੇ ਚਲੇ ਗਏ ਸਨ। ਹੁਣ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਕਰਮਚਾਰੀਆਂ ਨਾਲ ਮੀਟਿੰਗ ਕਰਕੇ ਕੰਟਰੈਕਟ ਵਧਾਉਣ ਦਾ ਭਰੋਸਾ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਸਮੁੱਚੇ ਕਰਮਚਾਰੀਆਂ ਵੱਲੋਂ ਹੜਤਾਲ ਖਤਮ ਕਰ ਦਿੱਤੀ ਗਈ ਹੈ। ਪਾਕਿਸਤਾਨ ਲਈ ਜਾਸੂਸੀ ਕਰਨ ਵਾਲੇ ਯੂਟਿਊਬਰ ਜਸਵੀਰ ਸਿੰਘ ਦਾ 3 ਦਿਨਾਂ ਦਾ ਰਿਮਾਂਡ ਖਤਮ ਹੋ ਗਿਆ ਹੈ, ਜਿਸ ਮਗਰੋਂ ਜਸਵੀਰ ਸਿੰਘ ਨੂੰ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਵੱਲੋਂ ਮੋਹਾਲੀ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਉਸ ਨੂੰ 2 ਦਿਨਾਂ ਦੇ ਹੋਰ ਪੁਲਿਸ ਰਿਮਾਂਡ 'ਤੇ ਭੇਜ ਦਿੱਤਾ ਗਿਆ ਹੈ। ਪੰਜਾਬ ਅੰਦਰ ਹੁਣ ਬਿਜਲੀ ਦੀ ਘਾਟ ਨਾਲ ਨਹੀਂ ਜੂਝਣਾ ਪਵੇਗਾ, ਕਿਉਂਕਿ ਕੇਂਦਰ ਪੰਜਾਬ 'ਤੇ ਮਿਹਰਬਾਨ ਹੋਇਆ ਹੈ। ਪੰਜਾਬ ਨੂੰ ਛੇਤੀ ਹੀ 3 ਨਵੇਂ 800 ਮੈਗਾਵਾਟ ਬਿਜਲੀ ਉਤਪਾਦਨ ਯੂਨਿਟ ਮਿਲਣ ਜਾ ਰਹੇ ਹਨ। ਇਸ ਨਾਲ ਸੂਬਾ ਬਿਜਲੀ ਸੰਬੰਧੀ ਸਰਪਲਸ ਹੋ ਜਾਵੇਗਾ। ਭਾਵੇਂ ਪੰਜਾਬ ਖਪਤ ਜਿੰਨੀ ਬਿਜਲੀ ਪਹਿਲਾਂ ਹੀ ਉਤਪਾਦਿਤ ਕਰ ਰਿਹਾ ਹੈ, ਪਰ ਇਹਨਾਂ ਯੂਨਿਟਾਂ ਦੇ ਨਾਲ ਪੂਰੇ ਸੂਬੇ 'ਚ ਆਸਾਨੀ ਨਾਲ 24 ਘੰਟੇ ਬਿਜਲੀ ਦਿੱਤੀ ਜਾ ਸਕੇਗੀ। ਇੱਥੇ ਦੱਸਣਾ ਬਣਦਾ ਹੈ ਕਿ ਬੀਤੇ ਦਿਨੀਂ ਪੰਜਾਬ ਦੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨੇ ਕੇਂਦਰ ਅੱਗੇ ਰੱਖੀ ਮੰਗ ਅਨੁਸਾਰ ਕਿਹਾ ਕਿ ਪੰਜਾਬ ਨੂੰ ਬਿਜਲੀ ਉਤਪਾਦਨ ਯੂਨਿਟ ਦਿੱਤੇ ਜਾਣ, ਜਿਸ ਤੋਂ ਬਾਅਦ ਕੇਂਦਰ ਨੇ ਪੰਜਾਬ ਨੂੰ ਇਹ ਤੋਹਫ਼ਾ ਦੇਣ ਦਾ ਫੈਸਲਾ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਦੱਸਿਆ ਕਿ ਕੇਂਦਰ ਨੇ ਪੰਜਾਬ ਦੀ ਮੰਗ ਨੂੰ ਮੰਨਦਿਆਂ 3 ਨਵੇਂ ਉਤਪਾਦਨ ਯੂਨਿਟ ਦੇਣ ਦਾ ਐਲਾਨ ਕੀਤਾ ਹੈ। ਕੇਂਦਰੀ ਬਿਜਲੀ ਮੰਤਰੀ ਦੀ ਇਸ ਮਨਜ਼ੂਰੀ ਨਾਲ ਪੰਜਾਬ ਵਿੱਚ 2400 ਮੈਗਾਵਾਟ ਦੇ ਥਰਮਲ ਪਲਾਂਟ ਸਥਾਪਿਤ ਹੋਣ ਦਾ ਰਾਹ ਪੱਧਰਾ ਹੋ ਗਿਆ ਹੈ। ਇਸ ਤੋਂ ਇਲਾਵਾ ਕੇਂਦਰ ਸਰਕਾਰ ਵੱਲੋਂ ਸੂਬੇ ਵਿੱਚ 7000 ਮੈਗਾਵਾਟ ਸੋਲਰ ਪਾਵਰ ਉਤਪਾਦਨ ਦੇ ਦਿੱਤੇ ਗਏ ਟੀਚੇ ਬਾਰੇ ਬੋਲਦਿਆਂ ਬਿਜਲੀ ਮੰਤਰੀ ਨੇ ਕਿਹਾ ਕਿ ਪੰਜਾਬ 'ਚ ਲੋੜੀਂਦੀ ਜ਼ਮੀਨ ਦੀ ਕੀਮਤ ਜ਼ਿਆਦਾ ਹੋਣ ਕਾਰਨ ਇਸ ਦਿਸ਼ਾ ਵਿੱਚ ਟੀਚੇ ਹਾਸਲ ਕਰਨ ਵਿੱਚ ਦਿੱਕਤ ਪੇਸ਼ ਆ ਰਹੀ ਹੈ, ਪਰੰਤੂ ਪੰਜਾਬ ਸਰਕਾਰ ਕਿਸੇ ਗੁਆਂਢੀ ਸੂਬੇ 'ਚ ਇਹ ਸੋਲਰ ਪ੍ਰੋਜੈਕਟ ਲਗਾਉਣ ਲਈ ਯਤਨਸ਼ੀਲ ਹੈ, ਜਿੱਥੋਂ ਬਿਜਲੀ ਦੀ ਸਪਲਾਈ ਵੀ ਸੌਖਿਆਂ ਹੀ ਪੰਜਾਬ ਨੂੰ ਆ ਜਾਵੇ। ਪੰਜਾਬ ਦੇ ਸਾਬਕਾ ਮੰਤਰੀ ਤੇ ਕਾਂਗਰਸੀ ਆਗੂ ਭਾਰਤ ਭੂਸ਼ਣ ਆਸ਼ੂ ਨੂੰ ਅਗਾਊਂ ਜ਼ਮਾਨਤ ਮਿਲ ਗਈ ਹੈ। ਲੁਧਿਆਣਾ ਅਦਾਲਤ ਨੇ ਭਾਰਤ ਭੂਸ਼ਣ ਆਸ਼ੂ ਨੂੰ ਜ਼ਮਾਨਤ ਦਿੱਤੀ ਹੈ। ਵਿਜੀਲੈਂਸ ਨੇ ਭਾਰਤ ਭੂਸ਼ਣ ਆਸ਼ੂ ਨੂੰ ਇੱਕ ਸਕੂਲ ਦੀ ਜ਼ਮੀਨ ਵਿਵਾਦ ਮਾਮਲੇ 'ਚ ਸੰਮਣ ਭੇਜੇ ਸੀ। ਭਾਰਤ ਭੂਸ਼ਣ ਆਸ਼ੂ ਨੇ ਲੁਧਿਆਣਾ ਅਦਾਲਤ ਦਾ ਰੁਖ ਕੀਤਾ ਸੀ। ਦੱਸ ਦਈਏ ਕਿ ਭਾਰਤ ਭੂਸ਼ਣ ਆਸ਼ੂ 19 ਜੂਨ ਤੋਂ ਬਾਅਦ ਵਿਜੀਲੈਂਸ ਅੱਗੇ ਪੇਸ਼ ਹੋਣਗੇ। ਆਸ਼ੂ ਲੁਧਿਆਣਾ ਪੱਛਮੀ ਜਿਮਨੀ ਚੋਣ ਲਈ ਉਮੀਦਵਾਰ ਹਨ। ਉਹ ਕਾਂਗਰਸ ਪਾਰਟੀ ਵੱਲੋਂ ਚੋਣ ਲੜ ਰਹੇ ਹਨ। ਪੰਜਾਬ ਦੀਆਂ ਲੜਕੀਆਂ ਲਈ ਅਹਿਮ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਸਮਾਜਿਕ ਨਿਆਂ, ਅਧਿਕਾਰਤਾ ਅਤੇ ਘੱਟ ਗਿਣਤੀ ਮੰਤਰੀ ਡਾਕਟਰ ਬਲਜੀਤ ਕੌਰ ਨੇ ਦੱਸਿਆ ਕਿ ਸੂਬੇ ਦੇ ਲੋਕਾਂ ਨੂੰ ਵੱਡੀ ਰਾਹਤ ਦਿੰਦੇ ਹੋਏ ਸੂਬੇ ਦੀ ਮਾਨ ਸਰਕਾਰ ਨੇ ਆਸ਼ੀਰਵਾਦ ਯੋਜਨਾ ਦੇ ਤਹਿਤ ਮੌਜੂਦਾ ਵਿੱਤੀ ਸਾਲ 2025-26 ਦੌਰਾਨ ਪਛੜੇ ਵਰਗਾਂ ਅਤੇ ਆਰਥਿਕ ਤੌਰ 'ਤੇ ਕਮਜ਼ੋਰ ਵਰਗਾਂ ਦੇ 3207 ਲਾਭਪਾਤਰੀਆਂ ਨੂੰ 16.36 ਕਰੋੜ ਰੁਪਏ ਦੀ ਰਾਸ਼ੀ ਜਾਰੀ ਕੀਤੀ ਹੈ। ਇਸ ਸੰਬੰਧ 'ਚ ਹੋਰ ਜਾਣਕਾਰੀ ਦਿੰਦੇ ਹੋਏ ਸਮਾਜਿਕ ਨਿਆਂ, ਸਸ਼ਕਤੀਕਰਨ ਅਤੇ ਘੱਟ ਗਿਣਤੀ ਮੰਤਰੀ ਡਾਕਟਰ ਬਲਜੀਤ ਕੌਰ ਨੇ ਦੱਸਿਆ ਕਿ ਪਛੜੇ ਵਰਗਾਂ ਅਤੇ ਆਰਥਿਕ ਤੌਰ 'ਤੇ ਕਮਜ਼ੋਰ ਵਰਗਾਂ ਲਈ ਆਸ਼ੀਰਵਾਦ ਯੋਜਨਾ ਤਹਿਤ ਬਰਨਾਲਾ, ਬਠਿੰਡਾ, ਫਰੀਦਕੋਟ, ਸ਼੍ਰੀ ਫਤਿਹਗੜ੍ਹ ਸਾਹਿਬ, ਫਾਜ਼ਿਲਕਾ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਮਾਨਸਾ, ਮੋਗਾ, ਸ਼੍ਰੀ ਮੁਕਤਸਰ ਸਾਹਿਬ, ਪਟਿਆਲਾ, ਪਠਾਨਕੋਟ, ਐਸਏਐਸ ਨਗਰ, ਸੰਗਰੂਰ, ਮਲੇਰਕੋਟਲਾ ਅਤੇ ਤਰਨਤਾਰਨ ਜ਼ਿਲ੍ਹਿਆਂ ਦੇ ਪਛੜੇ ਵਰਗਾਂ ਅਤੇ ਆਰਥਿਕ ਤੌਰ 'ਤੇ ਕਮਜ਼ੋਰ ਵਰਗਾਂ ਦੇ ਕੁੱਲ 3207 ਲਾਭਪਾਤਰੀਆਂ ਦੀਆਂ ਅਰਜ਼ੀਆਂ ਆਸ਼ੀਰਵਾਦ ਪੋਰਟਲ 'ਤੇ ਪ੍ਰਾਪਤ ਹੋਈਆਂ ਹਨ। ਇਹਨਾਂ 3207 ਲਾਭਪਾਤਰੀਆਂ ਨੂੰ ਕਵਰ ਕਰਨ ਲਈ 16.36 ਕਰੋੜ ਰੁਪਏ ਦੀ ਰਕਮ ਜਾਰੀ ਕੀਤੀ ਗਈ ਹੈ। ਡਾਕਟਰ ਬਲਜੀਤ ਕੌਰ ਨੇ ਦੱਸਿਆ ਕਿ ਆਸ਼ੀਰਵਾਦ ਸਕੀਮ ਤਹਿਤ ਰਾਜ ਸਰਕਾਰ ਸੂਬੇ ਵਿੱਚ ਘੱਟ ਆਮਦਨ ਵਾਲੇ ਪਰਿਵਾਰਾਂ ਨਾਲ ਸੰਬੰਧਿਤ ਲੜਕੀਆਂ ਦੇ ਵਿਆਹ ਲਈ 51,000 ਰੁਪਏ ਦੀ ਵਿੱਤੀ ਸਹਾਇਤਾ ਪ੍ਰਦਾਨ ਕਰਦੀ ਹੈ। ਕੇਂਦਰੀ ਬਿਜਲੀ ਮੰਤਰੀ ਮਨੋਹਰ ਲਾਲ ਖੱਟਰ ਨੇ ਚੰਡੀਗੜ੍ਹ 'ਚ ਰਾਜਾਂ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਬਿਜਲੀ ਮੰਤਰੀਆਂ ਅਤੇ ਅਧਿਕਾਰੀਆਂ ਨਾਲ ਲਗਭਗ 6 ਘੰਟੇ ਮੀਟਿੰਗ ਕੀਤੀ। ਇਸ ਮੀਟਿੰਗ ਦੌਰਾਨ ਉਹਨਾਂ ਨੇ ਕਿਹਾ ਕਿ ਅਗਸਤ 2025 ਤੱਕ ਸਾਰੇ ਸਰਕਾਰੀ ਦਫ਼ਤਰਾਂ, ਸਰਕਾਰੀ ਕਰਮਚਾਰੀਆਂ ਅਤੇ ਸਰਕਾਰੀ ਕਲੋਨੀਆਂ ਵਿੱਚ ਪ੍ਰੀਪੇਡ ਸਮਾਰਟ ਮੀਟਰ ਲਗਾਏ ਜਾਣਗੇ। ਇਸ ਤਹਿਤ ਪਹਿਲਾਂ ਭੁਗਤਾਨ ਕਰਨਾ ਪਵੇਗਾ, ਫਿਰ ਹੀ ਸੇਵਾ ਉਪਲਬਧ ਹੋਵੇਗੀ। ਇਹ ਪ੍ਰਣਾਲੀ ਬਾਅਦ ਵਿੱਚ ਹੋਰ ਖਪਤਕਾਰਾਂ ਨੂੰ ਵੀ ਲਾਗੂ ਕੀਤੀ ਜਾਵੇਗੀ। ਦੂਜੇ ਪੜਾਅ ਵਿੱਚ ਮੀਟਿੰਗ 'ਚ ਵਪਾਰਕ ਉੱਚ ਵੋਲਟੇਜ ਖਪਤਕਾਰਾਂ ਅਤੇ ਉਦਯੋਗਾਂ ਨੂੰ ਕਵਰ ਕਰਨ ਦੀ ਯੋਜਨਾ ਬਣਾਈ ਗਈ ਹੈ। ਇਸ ਮੀਟਿੰਗ 'ਚ ਹਿਮਾਚਲ ਪ੍ਰਦੇਸ਼, ਪੰਜਾਬ, ਹਰਿਆਣਾ, ਰਾਜਸਥਾਨ, ਦਿੱਲੀ, ਚੰਡੀਗੜ੍ਹ, ਉੱਤਰ ਪ੍ਰਦੇਸ਼, ਉੱਤਰਾਖੰਡ, ਜੰਮੂ ਕਸ਼ਮੀਰ ਅਤੇ ਲੱਦਾਖ ਦੇ ਬਿਜਲੀ ਮੰਤਰੀਆਂ ਨੇ ਸ਼ਿਰਕਤ ਕੀਤੀ। ਇੱਥੇ ਵੀ ਦੱਸ ਦਈਏ ਕਿ ਕੇਂਦਰੀ ਬਿਜਲੀ ਮੰਤਰੀ ਵੱਲੋਂ ਸੂਬਿਆਂ 'ਚ ਜਿੰਨੇ ਵੀ ਸਰਕਾਰੀ ਦਫ਼ਤਰ ਹਨ, ਉਹਨਾਂ 'ਚ ਫੌਰੀ ਪ੍ਰੀਪੇਡ ਸਮਾਰਟ ਬਿਜਲੀ ਮੀਟਰ ਲਾਏ ਜਾਣ ਦੀ ਖਬਰ ਸਾਹਮਣੇ ਆਉਣ ਤੋਂ ਬਾਅਦ ਕਿਸਾਨ ਆਗੂਆਂ ਨੇ ਪ੍ਰੀਪੇਡ ਮੀਟਰਾਂ ਦਾ ਵਿਰੋਧ ਕੀਤਾ ਹੈ। ਇਸ ਸੰਬੰਧੀ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਨੇ ਚਿੱਪ ਵਾਲੇ ਮੀਟਰ ਦਾ ਵਿਰੋਧ ਕਰਦਿਆਂ ਕਿਹਾ ਕਿ ਪੰਜਾਬ ਵਿੱਚ ਚਿੱਪ ਵਾਲੇ ਮੀਟਰ ਨਹੀਂ ਲੱਗਣ ਦੇਵਾਂਗੇ। ਉਹਨਾਂ ਨੇ ਕਿਹਾ ਕਿ ਕਿਸਾਨ ਜਥੇਬੰਦੀਆਂ ਵਿਰੋਧ ਕਰਨ ਵਾਲਿਆਂ ਦੇ ਹੱਕ ਵਿੱਚ ਖੜਨਗੀਆਂ।
ਕਿਸੇ ਨੇ ਨਸ਼ਾ ਫੈਲਾਤਾ, ਕਿਸੇ ਨੇ ਗੁੰਡਾਗਰਦੀ ਕਰਤੀ। ਤੁਸੀਂ ਆਪ ਦੱਸੋ ਮੈਨੂੰ, ਵੀਡੀਓ ਮੈਂ ਤਾਂ ਨਹੀਂ ਬਣਾਈ, ਉਹ ਵੀਡੀਓ ਚੱਲੀ ਜਾਂਦੀ ਹੈ ਜਿਹਦੇ ਚ ਕਾਂਗਰਸ ਦਾ ਜਿਹੜਾ ਇੱਥੋਂ ਉਮੀਦਵਾਰ ਹੈ ਆਸ਼ੂ, ਉਹ ਇੱਕ ਪ੍ਰਿੰਸੀਪਲ, ਮਹਿਲਾ ਪ੍ਰਿੰਸੀਪਲ ਨੂੰ ਕਿਵੇਂ ਗਾਲਾਂ ਕੱਢ ਰਿਹਾ। ਮਤਲਬ ਕਿਤੇ ਟ੍ਰੈਫਿਕ 'ਚ ਲੇਟ ਹੋ ਗਈ ਹੋਣੀ, ਉਹਦਾ ਕੀ ਕਸੂਰ ਹੈ ਜੀ? ਇੱਥੇ ਨਾ ਆਈਂ ਤੂੰ, ਇੱਥੇ ਕੀ ਕਰਨ ਆ ਗਈ, ਚੱਲ ਤੂੰ ਇੱਥੋਂ, ਹੁਣ ਤੈਨੂੰ ਤਾਂ ਆਹ ਕਰੂੰਗਾ ਉਹ ਕਰੂੰ। ਕਮਾਲ ਹੈ। ਐਸ ਕੰਮ ਵਾਸਤੇ ਲੀਡਰ ਬਣੇ ਹੋ ਕਿ ਤੁਸੀਂ ਗਾਲਾਂ ਕੱਢੋਗੇ? ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਗੁਰੂ ਨਾਨਕ ਸਾਹਿਬ ਨੇ ਲਿਖਿਆ। ਤੇ ਇਹ ਅੱਜ ਕਿਵੇਂ ਕਿਹੜੇ ਮੂੰਹ ਨਾਲ ਆਉਣਗੇ ਜੀ ਵੋਟਾਂ ਮੰਗਣੇ? ਹੰਕਾਰ ਦੇਖੋ ਤੁਸੀਂ ਇਹਨਾਂ ਦਾ। ਹੁਣ ਆਹ ਵੋਟਾਂ ਜਿਹੜੀਆਂ ਨੇ, ਮੈਨੂੰ ਪੱਤਰਕਾਰ ਕਹਿੰਦੇ ਮੁੱਦਾ ਕੀ ਹੈ? ਮੈਂ ਕਿਹਾ ਮੁੱਦਾ ਇਹ, ਇੱਕ ਪਾਸੇ ਪਿਆਰ ਹੈ, ਦੂਜੇ ਪਾਸੇ ਹੰਕਾਰ ਹੈ। ਬਸ ਅਸੀਂ ਪਿਆਰ ਨਾਲ ਵੋਟਾਂ ਮੰਗਦੇ ਹਾਂ, ਉਹ ਹੰਕਾਰ ਨਾਲ ਮੰਗਦੇ। ਆਸ਼ੂ is must. ਲੈ ਅੰਗਰੇਜ਼ੀ 'ਚ ਲਿਖਤਾ ਜੀ ਆਸ਼ੂ is must, ਵੀ ਆਸ਼ੂ ਜ਼ਰੂਰੀ ਹੈ। ਐਡਾ ਕਿਹੜਾ ਉਹ ਨੈਲਸਨ ਮੰਡੇਲਾ ਹੈ ਜੀ ਉਹ ਵੀ ਉਹ ਜ਼ਰੂਰੀ ਹੈ। ਇਹੋ ਜਿਹੀਆਂ ਗੁੰਡਾਗਰਦੀਆਂ ਕਰਨ ਵਾਲੇ, ਬਦਤਮੀਜ਼ੀਆਂ ਕਰਨ ਵਾਲੇ, ਮਾਵਾਂ ਭੈਣਾਂ ਦੀਆਂ ਬੇਇੱਜ਼ਤੀਆਂ ਕਰਨ ਵਾਲੇ ਜ਼ਰੂਰੀ ਹੈ? ਬਲਕਿ ਇਹੋ ਜਿਹੇ ਤਾਂ ਸਾਡੀ ਮਜਬੂਰੀ ਸੀ ਪਹਿਲਾਂ, ਹੁਣ ਤਾਂ ਜ਼ਮਾਨਾ ਇਹ ਰਹਿ ਗਿਆ ਜੀ, ਅੱਜ ਕੱਲ ਕੋਈ ਨਹੀਂ ਕਿਸੇ ਦੀ ਝੱਲਦਾ, ਹਰੇਕ ਬੰਦਾ ਆਪਦੇ ਘਰੇ ਰਾਜਾ ਹੈ, ਕੋਈ ਕਿਸੇ ਦੀ ਨਹੀਂ ਝੱਲਦਾ। ਇਸ ਕਰਕੇ ਇੱਜ਼ਤ ਮਾਣ ਦਿਓ ਸਾਰਿਆਂ ਨੂੰ, ਸਤਿਕਾਰ ਦਿਓ। ਅਸੀਂ ਤਾਂ ਤੁਹਾਡੇ ਨਾਲ ਬੇਨਤੀ ਕਰਨ ਆਏ ਹਾਂ ਤੁਹਾਡੇ ਕੋਲੇ। ਕਈ ਵਾਰੀ ਪ੍ਰਮਾਤਮਾ ਆਪ ਹੀ ਵਿਧੀਆਂ ਬਣਾ ਦਿੰਦਾ, ਸੰਜੋਗ ਬਣਾ ਦਿੰਦਾ। ਜਦੋਂ ਵੋਟਾਂ ਨੋਮੀਨੇਸ਼ਨ ਭਰਦੇ ਆ, ਕਾਗਜ਼ ਭਰਦੇ ਆ, ਤਾਂ ਜਿਹੜੇ ਰਿਕੋਗਨਾਈਜ਼ ਤੇ ਰਜਿਸਟਰਡ ਪਾਰਟੀਆਂ ਨੇ ਉਹਨਾਂ ਦੇ ਉਮੀਦਵਾਰਾਂ ਨੂੰ ਪਹਿਲਾਂ ਵਾਲੇ ਤਿੰਨ ਚਾਰ ਰਜਿਸਟਰਡ ਪਾਰਟੀਆਂ ਨੇ, ਕਾਂਗਰਸ ਹੈ, ਬੀਜੇਪੀ ਹੈ, ਆਮ ਆਦਮੀ ਪਾਰਟੀ ਹੈ, ਇੱਕ ਅੱਧੀ ਰਜਿਸਟਰਡ ਪਾਰਟੀ ਹੋਰ ਹੋਊਗੀ ਜਿਹਦਾ ਕੋਈ ਉਮੀਦਵਾਰ ਲੜ ਰਿਹਾ ਹੋਊਗਾ। ਪਹਿਲਾਂ ਉਹਨਾਂ ਦੇ ਨਾਮਾਂ ਨੂੰ ਦੇਖਿਆ ਜਾਂਦਾ ਊੜੇ ਆੜੇ ਮੁਤਾਬਕ ਕਿ ਕਿਹਦਾ ਨਾਮ ਜਿਹੜਾ ਹੈ ਉਹ ਪਹਿਲਾਂ ਆਉਂਦਾ, ਤਾਂ ਉਹਦਾ ਬਟਨ ਦਾ ਨੰਬਰ 19ਵੇਂ ਨੰਬਰ ਤੇ ਆ ਜਾਂਦਾ ਹੈ।
ਜਿਵੇਂ 117 ਸੀਟਾਂ ਲੜਦੇ ਆ, ਜ਼ਰੂਰੀ ਨਹੀਂ ਕਿ ਆਮ ਆਦਮੀ ਪਾਰਟੀ ਦੀਆਂ 117 ਚ ਦੂਜੇ ਨੰਬਰ ਤੇ ਬਟਨ ਹੋਊਗਾ ਜਾਂ ਤੀਜੇ ਤੇ, ਉਹ ਡਿਪੈਂਡ ਕਰਦਾ ਹੈ ਉਮੀਦਵਾਰ ਦੇ ਨਾਮ ਤੇ। ਪਰ ਕੁਦਰਤ ਕਈ ਵਾਰੀ ਇਹੋ ਜਿਹੀ ਵਿਧੀ ਬਣਾ ਦਿੰਦੀ ਹੈ, ਰੱਬ ਆਪ ਥੋੜੀ ਆਉਂਦਾ ਹੁੰਦਾ, ਕੋਈ ਨਾ ਕੋਈ ਸੰਕੇਤ ਹੀ ਦਿੰਦਾ ਹੁੰਦਾ। ਕੱਲ ਹੀ ਹਜੇ ਸਾਨੂੰ ਲਿਸਟ ਮਿਲ ਗਈ ਹੈ ਕਿ ਕਿਹੜੇ ਨੰਬਰ ਤੇ ਆਪਣਾ ਬਟਨ ਹੈ, ਨੰਬਰ ਵੀ ਆਪਣਾ ਪਹਿਲੇ ਹੀ ਹੈ ਉਹ ਚ। ਰੱਬ ਨੇ ਦੱਸਤਾ, ਸੰਕੇਤ ਦੇਤਾ, ਭਾਈ ਤੁਸੀਂ ਪਹਿਲੇ ਨੰਬਰ ਤੇ ਆਉਣਾ, ਚੰਗੇ ਬੰਦੇ ਹੋ, ਇਮਾਨਦਾਰ ਬੰਦੇ ਹੋ ਤੁਸੀਂ, ਨੀਅਤ ਤੁਹਾਡੀ ਸਾਫ਼ ਹੈ, ਆ ਲਓ ਪਹਿਲੇ ਨੰਬਰ ਵਾਲਾ ਬਟਨ ਆ ਗਿਆ। ਬਾਕੀਆਂ ਵੱਲ ਆਪਾਂ ਦੇਖਣੇ ਨਹੀਂ, ਜੇ ਦੂਜੇ ਬਟਨ ਦੇਖ ਲਏ ਅੱਖਾਂ 'ਚ ਕਾਲਾ ਮੋਤੀਆ ਚਿੱਟਾ ਮੋਤੀਆ ਵੀ ਉਤਰ ਸਕਦਾ। ਐਡੇ ਇਹ ਭ੍ਰਿਸ਼ਟਾਚਾਰੀ ਨੇ, ਹੰਕਾਰੀ ਨੇ। ਤੋਂ ਪਹਿਲਾ ਨੰਬਰ ਬਟਨ ਦੱਬ ਕੇ ਆਪਦਾ ਘਰੇ ਮੁੜ ਆਇਓ ਬਸ। ਤੁਹਾਡਾ ਕੰਮ ਜੇ 7 ਵਜੇ ਵੋਟਾਂ ਪੈਣ ਲੱਗ ਜਾਣਗੀਆਂ, ਆਪਦਾ 7:30 ਵਜੇ ਤੱਕ ਨਿਬੇੜ ਕੇ ਕੰਮ ਖਤਮ, ਆ ਘਰੇ ਆ ਜਾਓ ਠੰਡੇ ਠੰਡੇ। ਤੁਹਾਡਾ ਕੰਮ 19 ਤਰੀਕ ਨੂੰ ਖਤਮ, ਸਾਡਾ ਸ਼ੁਰੂ। ਆ ਬੈਠੇ ਨੇ ਮਹਿੰਦਰ ਭਗਤ ਜੀ, ਬੈਠੇ ਨੇ, ਇਲੈਕਸ਼ਨ ਲੜ ਰਹੇ ਸੀ ਜਲੰਧਰ ਤੋਂ। ਮੈਂ ਕਿਹਾ ਸੀ ਜਲੰਧਰ ਵਾਲਿਆਂ ਨੂੰ, ਮੈਂ ਉਹ ਗੱਲ ਕਹਿੰਦਾ ਹੀ ਨਹੀਂ ਜਿਹੜੀ ਮੈਂ ਨਾ ਕਰ ਸਕਦਾ ਹੋਵਾਂ, ਜਿਹੜੀ ਮੈਂ ਕਹਿਤੀ ਫਿਰ ਮੈਂ ਕਰਦਾ। ਮੈਂ ਕਿਹਾ ਸੀ ਕਾਗਜ਼ ਤੇ ਉੱਤੇ ਮੰਗਾਂ ਜਿਹੜੀਆਂ ਨੇ ਉਹ ਮਹਿੰਦਰ ਭਗਤ ਲਿਖੂਗਾ, ਦਸਤਖਤ ਮੈਂ ਕਰੂੰਗਾ। ਇਹੀ ਗੱਲ ਮੈਂ ਅੱਜ ਤੁਹਾਨੂੰ ਕਹਿਣਾ, ਸੰਜੀਵ ਅਰੋੜਾ ਤੁਹਾਡੀਆਂ ਮੰਗਾਂ ਲਿਖ ਕੇ ਲਿਆਊਗਾ, ਦਸਤਖਤ ਮੇਰੇ ਹੋਣਗੇ। ਆ ਇੱਥੇ ਹੀ ਖੜਿਆ 70 ਸਾਲ ਹੋ ਗਏ ਜੀ ਇਹਨਾਂ ਨੂੰ ਰਾਜ ਕਰਦਿਆਂ ਨੂੰ, ਦੁਨੀਆ ਚੰਦ ਤੇ ਚੜ ਗਈ, ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਐ, ਸਾਥੋਂ ਹਜੇ ਸੀਵਰੇਜ ਦੇ ਢੱਕਣ ਨਹੀਂ ਪੂਰੇ ਹੋਏ ਜੀ। ਮੰਗਾਂ ਉੱਥੇ ਹੀ ਖੜੀਆਂ, ਪਿੰਡਾਂ 'ਚ ਵਗ ਜਾਓ ਟੋਬਾ, ਸ਼ਹਿਰਾਂ 'ਚ ਆ ਜਾਓ ਸੀਵਰੇਜ ਦਾ ਢੱਕਣ, ਇੱਥੇ ਹੀ ਲਈ ਫਿਰਦੇ। ਆਪਾਂ ਨੂੰ ਕੁਛ ਨਹੀਂ, ਆਪਾਂ ਨੂੰ ਪਤਾ ਲੱਗਣ ਦਾ ਵੀ ਜਵਾਕਾਂ ਨੂੰ ਵੀ ਪੜ੍ਹਾ ਲਈਏ, ਕੋਈ ਵਧੀਆ ਸਕੂਲ ਬਣਾ ਲਈਏ, ਕਾਲਜ ਬਣਾ ਲਈਏ, UPSC ਦੇ ਸੈਂਟਰ ਖੋਲ ਕੇ ਅਫਸਰ ਬਣਾ ਲਈਏ ਆਪਦੇ ਬੱਚਿਆਂ ਨੂੰ, ਜਿਨ੍ਹਾਂ ਨੇ ਪੜ੍ਹ ਲਏ, ਡਿਗਰੀਆਂ ਕਰ ਲਈਆਂ, ਨੌਕਰੀਆਂ ਦੇ ਦਈਏ ਉਹਨਾਂ ਨੂੰ, ਕੋਈ ਇੰਡਸਟਰੀ ਵਾਲੇ ਆ ਜਾਣ, ਸਵੇਰੀ ਕੰਮ ਤੇ ਜਾਈਏ, ਸ਼ਾਮ ਨੂੰ ਘਰੋਂ ਵਾਪਸ ਆਈਏ, ਕੋਈ ਸੈਲਫ ਹੈਲਪ ਗਰੁੱਪ ਬਣ ਜਾਣ ਲੇਡੀਜ਼ ਦੇ, ਆਉਂਦਿਆਂ ਨੂੰ ਜਿਹੜੀ ਸਾਡੀ ਮਾਂ ਭੈਣ ਵੀ ਜਿਹੜੀ ਹੈ ਉਹ 4-5 ਹਜ਼ਾਰ ਰੁਪਇਆ ਇੱਕ ਦਿਨ ਦਾ ਕਮਾਈ ਬੈਠੀ ਹੋਵੇ, ਕਿਉਂਕਿ ਗੁਣ ਬਹੁਤ ਹੈ ਸਾਡੇ ਕੋਲੇ। ਅਸੀਂ ਦਰੀਆਂ ਵੀ ਬੁਣ ਲੈਂਦੀਆਂ, ਅਸੀਂ ਫੁਲਕਾਰੀਆਂ ਬਣਾ ਲੈਂਦੀਆਂ, ਅਸੀਂ ਲਹਿੰਗੇ ਬੁਣ ਲੈਂਦੀਆਂ, ਅਸੀਂ ਕੱਚੀ ਘਾਣੀ ਦਾ ਤੇਲ ਜੇ ਉਹ ਸਭ ਕੁਝ ਕਰ ਸਕਦੇ ਹਾਂ। ਐਡੇ ਮਿਹਨਤੀ ਕੌਮ ਹੈ ਸਾਡੀ।
ਇਸ ਕਰਕੇ ਸਾਡੀ ਸੋਚ ਇਹ ਹੈ, ਹਰੇਕ ਘਰ ਦਾ ਚੁੱਲ੍ਹਾ ਜਿਹੜਾ ਉਹ ਪਰਿਵਾਰ ਆਪਦੇ ਬਲਬੂਤੇ ਤੇ ਚਲਾਵੇ, ਉਹਨੂੰ ਕਿਸੇ ਮੂਹਰੇ ਹੱਥ ਅੱਡਣੇ ਨਾ ਪੈਣ। ਜੇ ਹੱਥ ਐ ਨਹੀਂ ਹੋਣੇ ਚਾਹੀਦੇ ਪੰਜਾਬੀਆਂ ਦੇ, ਕਦੇ ਹੁੰਦੇ ਵੀ ਨਹੀਂ ਐ। ਪੰਜਾਬੀਆਂ ਦੇ ਹੱਥ ਐ ਹੋਣੇ ਚਾਹੀਦੇ ਆ, ਕੁਝ ਦਾਨ ਕਰਨ ਵਾਸਤੇ ਹੋਣਾ ਚਾਹੀਦਾ। ਇਹਨਾਂ ਨੇ ਭਿਖਾਰੀ ਬਣਾ ਕੇ ਰੱਖਤਾ ਸਾਨੂੰ, ਕਿਉਂਕਿ ਸਾਰਾ ਕੁਝ ਆਪਦੇ ਟੱਬਰ ਵਾਸਤੇ ਹੀ, ਸਾਰਾ ਕੁਝ ਆਪਦੇ ਟੱਬਰ ਵਾਸਤੇ ਹੀ। ਮੇਰਾ ਪੁੱਤ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਬਸ ਇਹ ਤੋਂ ਬਾਅਦ ਕੰਮ ਖਤਮ, ਬਸ ਉਹੀ ਨੇ।